ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਹਲਾ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਮੇਰੀ ਇਸ ਘਰੋਂ ਪਹਿਲੀ ਵੀਡੀਓ ਆ ਜੀ। ਦੋ ਐਨੀਮਲ ਸੇਲ ਆ, ਦੋਨੇ ਤਾਜ਼ੇ ਸੂਏ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਵੀਰ ਆ ਜੀ, ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
8729030281।
ਠੀਕ ਹੈ ਜੀ, ਵਪਾਰ ਦਾ ਕੰਮ ਹੀ ਆ ਬਾਈ?
ਹਾਂ ਬਾਈ।
ਠੀਕ ਹੈ, ਇੱਕ ਨੰਬਰ ਤੋਂ ਬਾਈ ਇਹ ਤੋਂ ਸ਼ੁਰੂ ਕਰ ਲੈਂਦੇ, ਕੀ ਡਿਟੇਲ ਹੈ ਜੀ?
ਇਹ ਜੀ ਇੱਕ ਨੰਬਰ, ਇਹ ਦੋ ਦੰਦ ਵਹਿੜ ਆ ਜੀ।
ਠੀਕ ਹੈ ਜੀ।
ਤੇ ਸੂਈ ਨੂੰ ਹੋ ਗਏ ਹੋਣਗੇ 12-13 ਦਿਨ ਹੀ।
ਠੀਕ ਹੈ ਜੀ।
12-13 ਦੇ ਦੁੱਧ ਇਸ ਟਾਈਮ ਇਹਦੇ ਥੱਲੇ ਜੀ ਕਿਲੋ ਕਹਿਲਾ 16 ਜੀ, ਲੀਟਰ ਕਹਿਲਾ 18।
ਜਾਣੀ 16 ਕਿਲੋ ਕੰਡੇ ਤੇ ਚੜ੍ਹ ਕੇ ਦੇ ਦਾਂਗੇ।
16 ਕਿਲੋ ਕੰਡੇ ਚਾੜ ਦਾਂਗੇ, 18 ਲੀਟਰ ਮਾਰ ਦਾਂਗੇ।
ਠੀਕ, ਤੇ ਥਣਾਂ ਦਾ ਕੋਈ?
1 ਰੁਪਈਏ ਦਾ ਵੀ ਨਹੀਂ।
ਠੀਕ ਹੈ ਜੀ।
ਹਾਂਜੀ, ਬੱਚਾ ਵੱਛਾ ਮਗਰ।
ਬੱਚਾ ਕੀ ਹੈ ਜੀ? ਮਗਰ ਬੱਚਾ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਤੋਰ ਤੇ।
ਪਹਿਲਾ ਸੂਆ ਸੂਈ ਆ ਜੀ, ਮੂੰਹ ਤੋਂ ਦੋ ਦੰਦ ਆ।
ਹਾਂਜੀ,
ਬਾਈ ਕਹਿੰਦਾ ਜੇ ਤਾਂ ਕੰਡੇ ਤੇ ਜੋਖਣਾ ਤਾਂ 16 ਕਿਲੋ, ਜੇ ਲੀਟਰਾਂ 'ਚ ਮਿਣਨਾ ਤਾਂ 18 ਲੀਟਰ ਆਪਾਂ ਮਿਣ ਕੇ ਦੇ ਦਾਂਗੇ। ਬਾਕੀ ਜਾਤ ਬਰੀਡ ਦੇ ਪੱਖ ਤੋਂ ਚੰਗੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਗੈਪ ਤੇ ਲੱਗੇ ਨਿਖੜਵੇਂ।
ਦੋ ਦੰਦ ਦਾ ਪਿਓ।
ਇੱਕ ਬਾਈ ਮਾੜੀਆਂ ਮਾੜੀਆਂ ਸ਼ਾਖਾਂ ਜੀਆਂ ਚੱਲਦੀਆਂ ਨੀ ਜੀ?
ਨਾ ਨਾ ਜੀ, ਚਾਰ ਥਣ ਪ੍ਰੋਪਰ ਚਾਰੇ ਚੱਲਦੇ ਆ ਜੀ।
ਠੀਕ ਆ ਜੀ, ਚਾਰ ਹੀ ਥਣ ਬਾਈ ਕਹਿੰਦਾ ਚੱਲਦੇ ਆ ਜੀ, ਪ੍ਰੋਪਰ ਚੱਲਦੇ ਆ, ਕੋਈ ਭੂਰ ਛਿੱਟਾ ਨਹੀਂ।
ਹਾਂਜੀ, ਕੋਈ ਨਹੀਂ ਜੀ,
16 ਕਿਲੋ ਕੰਡੇ ਚਾੜ ਕੇ ਦੇ ਦਾਂਗੇ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੱਦ ਬੈੱਡ ਦੀ ਚੰਗੀ ਆ ਜੀ, ਫੁੱਲ ਹੈਵੀ ਬਾਡੀ ਵੇਟ ਦੀ।
ਸਾਰੀ ਬੈਠ ਚੰਗੀ ਹੈ ਜੀ,
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤੇ ਸੀਲ ਸਾਊ ਬਾਈ ਪੂਰੀ ਆ ਜੀ?
ਬਹੁਤ ਜ਼ਿਆਦਾ ਜੀ।
ਠੀਕ ਆ ਜੀ, ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ, 5:46 ਹੋ ਗਏ ਆ। ਸ਼ਾਮ ਨੂੰ ਕਿੰਨੇ ਵਜੇ ਚਵਾਈ ਕਰਦੇ ਆ ਬਾਈ?
5 ਵਜੇ ਕਰਦੇ ਆ ਜੀ।
ਠੀਕ ਆ ਜੀ, ਬਸ ਚਵਾਈ ਦਾ ਟਾਈਮ ਹੀ ਹੋਇਆ ਵਾ ਜੀ।
5। ਹਾਂਜੀ
ਹਵਾਨੇ ਦੀ ਬਣਤਰ ਚੈੱਕ ਕਰ ਲਓ। ਜੇ ਕੋਈ ਵੀਰ ਬਾਈ ਦੋ ਟਾਈਮ ਚਾਰ ਟਾਈਮ ਚਵਾਈ ਕਰਨੀ ਚਾਹੁੰਦਾ।
ਹਾਂਜੀ ਬਾਈ, ਜਿੰਨੇ ਟਾਈਮ ਮਰਜੀ, ਤਿੰਨ ਟਾਈਮ ਕਰ ਲਵੇ ਕੋਈ ਵੀ, ਆਪਣੇ ਘਰੇ ਫੁੱਲ ਗਾਰੰਟੀ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, 16 ਕਿਲੋ ਕੰਡੇ ਵਾਲਾ ਨੈਟ ਤਿਆਰ ਆ ਜੀ।
ਹਾਂਜੀ, 18 ਲੀਟਰ ਮਾਰ ਦਾਂਗੇ ਬਾਈ, ਪੂਰੇ ਵਾਲੇ ਲੀਟਰ ਮਾਰ ਦੇਣਾ ਤੇ ਘਰੇ 18 ਮਾਰ ਕੇ ਦੇਵਾਂਗੇ।
ਠੀਕ ਹੈ ਜੀ, ਮੁੱਲ ਬਾਈ ਜਾਇਜ਼ ਚਾਹੀਦਾ ਫਿਕਸ ਜਾਂ ਹੋ ਜੂ ਮਾੜਾ ਮੋਟਾ ਮਾਨਤਾਨ।
ਮੁੱਲ ਇਹਦਾ ਜਾਇਜ਼ ਆ, 66,000 ਰੁਪਇਆ ਹੋਊਗਾ। ਹਾਂ, ਛੋੜ।
ਠੀਕ ਹੈ ਜੀ, 66,000 ਰੁਪਈਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ 2 ਨੰਬਰ ਨੂੰ ਜੀ ਪੂਰੇ 15 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਮਗਰ।
ਮਗਰ ਬੱਚਾ ਚੈੱਕ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ,
ਤੇ ਕਿੰਨਾ ਕਿਲੋ ਦੁੱਧ ਨੈਟ ਤਿਆਰ ਹੈ ਜੀ?
ਇਹਦੇ 20 20 ਲੀਟਰ ਹੋ ਜਾਂਦੇ ਆ ਜੀ, ਤੇ 17 ਵੀ ਹੋ ਜਾਂਦੇ ਆ, 18, 17 ਤੋਂ ਲੈ ਕੇ 18 ਦੇ ਵਿੱਚ ਵਿੱਚ ਲੀਟਰ ਇਹ ਸਹੀ ਜੀ, ਕਦੇ 20 ਵੀ ਕਰ ਜਾਂਦੀ ਆ।
ਹਾਂਜੀ, ਲੀਟਰ ਤਿਆਰ। ਠੀਕ ਹੈ ਜੀ, ਯਾਨੀ ਆਪਾਂ 18 ਲੀਟਰ ਮੰਨ ਕੇ ਚੱਲ ਗਏ, ਚਵਾ ਕੇ ਦੇ ਦਾਂਗੇ।
ਹਾਂਜੀ, ਹੱਸ ਕੇ ਜੀ, ਹੱਸ ਕੇ। ਹਾਂਜੀ ਹਾਂਜੀ, ਖੁੱਲੇ।
ਥਣਾਂ ਦੀ ਓਕੇ ਹੈ ਜੀ?
ਹਾਂ ਹਾਂ, ਜਮਾਂ 9 ਪਰ 9 ਮੈਂ ਨਾ ਬਹੁਤ ਹੈ ਜੀ।
ਠੀਕ ਹੈ ਜੀ, ਤੇ ਸੀਲ ਸਾਊ ਕਰਮ ਵਾਲੀ? ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਤੋਰ।
ਦੂਜਾ ਸੂਆ ਸੂਈ ਆ, 15 ਦਿਨ ਹੋ ਗਏ ਬਾਈ, 15 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ ਇਹ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ ਹਾਂ, 15 ਦਿਨ ਸੂਈ ਨੂੰ।
ਬਾਕੀ ਬਾਈ ਕਹਿੰਦਾ ਜਿਹੜਾ ਦੁੱਧ ਆ 17 ਤੋਂ ਲੈ ਕੇ 20 ਲੀਟਰ ਦੇ ਵਿੱਚ ਨੈਟ ਤਿਆਰ ਆ, ਆਪਾਂ 18 ਲੀਟਰ ਆਪਦੇ ਘਰੇ ਚਵਾ ਕੇ ਦੇ ਦਾਂਗੇ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ
ਦੋ ਟਾਈਮ, ਜਿੰਨਾ ਟਾਈਮ ਮਰਜ਼ੀ ਕੋਈ ਚਵਾਈ ਕਰ ਲਏ, ਆਪਾਂ ਨੂੰ ਕੋਈ ਇਸ਼ੂ ਨਹੀਂ ਇਸ ਚੀਜ਼ ਦਾ।
ਠੀਕ ਆ, ਚਾਹੇ ਚਾਰ ਟਾਈਮ ਚਵਾਈ ਕਰ ਲਿਓ।
ਹਾਂ,
ਬਾਈ ਕਹਿੰਦਾ ਮੇਰੇ ਘਰੇ ਨੈਟ ਤਿਆਰ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਚਵਾਈ ਦੀ ਇੱਕ ਨੰਬਰ ਆ।
ਚਵਾਈ ਚੁਈ ਦੀ ਬਹੁਤ ਜ਼ਿਆਦਾ ਚੰਗੀ ਆ ਜੀ।
ਬਾਈ ਕਹਿੰਦਾ ਗੰਨੇ ਵਰਗੀ ਧਾਰ ਆ। ਬਾਕੀ ਨੇੜੇ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ ਜੀ, ਪੂਰੇ ਠੋਸ ਪੱਕੇ ਲੇਵੇ ਦੀ, ਠੋਸ ਹਵਾਨੇ ਦੀ ਆ।
ਬਾਈ ਪੱਕੇ ਲੇਵੇ ਦੀਆਂ ਹੀ ਦੋਵੇਂ।
ਬਾਕੀ ਕਾਮਯਾਬ ਵੀ ਬਾਈ ਇਹੀ ਹਵਾਨਾ, ਬਿਮਾਰੀ ਰਹਿਤ ਹਵਾਨਾ ਕਹਿ ਸਕਦੇ ਆ ਆਪਾਂ ਇਹਨੂੰ ਪੰਜਾਬੀ ਚ।
ਹਾਂਜੀ, ਟੁੱਟ ਹਾਂਜੀ ਟੁੱਟ ਮਨ
ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਦਿਖਾ ਦਿੰਨੇ ਆ ਜੀ, ਚਾਹੇ ਚਾਰ ਸੂਏ ਸੂਪੇ।
ਬਾਈ ਅਸੀਂ ਇਹਦਾ ਮੁੱਲ ਜਾਇਜ਼ ਆ 56,000 ਰੁਪਇਆ ਹੋਊ।
ਇਹਦਾ ਮੁੱਲ ਬਾਈ ਹੋ ਜੂ ਮਾਨਤਾਨ ਜੀ?
ਹਾਂ ਮਾਨ।
ਠੀਕ ਆ ਜੀ, ਇਹਦਾ ਮੁੱਲ ਬਾਈ ਕਹਿੰਦਾ 56,000 ਰੁਪਿਆ, ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।